ਸਰ, ਅੱਜ ਜੋ ਐਲਡਰਸ ਡੇ ਮਨਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਜੋ ਇਹ ਐਲਡਰਜ਼ ਡੇ ਤੇ ਅੱਜ ਜਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ, ਸਾਡੇ ਐਸਐਸਪੀ ਸਾਹਿਬ ਵੱਲੋਂ, ਸਾਡੀ ਜਿਹੜੀ ਪੈਨਸ਼ਨਰਸ ਦੇ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਸੰਧੂ ਤੋਂ ਇਲਾਵਾ ਕਰੀਬ ਸੱਤਰ ਦੇ ਬਹੱਤਰ ਸੱਤਰ ਬਹੱਤਰ ਮੁਲਾਜ਼ਮ ਜਿਹੜੇ ਰਿਟਾਇਰ ਪੁਲਿਸ ਆਫੀਸਰ ਸਾਡੇ ਜਿਹੜੇ ਅੱਜ ਇੱਥੇ ਹੈੱਡਕੁਆਟਰ ਤੇ ਸ- ਬੁਲਾਏ ਸੀਗੇ, ਜਿਨ੍ਹਾਂ ਦੇ ਮਾਨ ਸਨਮਾਨ ਦੇ ਵਿੱਚ ਜਿਹੜੇ ਸੀਨੀਅਰ ਪੰਜ ਮੁਲਾਜ਼ਮਾਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਉਸ ਤੋਂ ਇਲਾਵਾ ਜਿਹੜੀਆਂ ਕੁਝ ਉਹਨਾਂ ਦੀਆਂ ਸਮੱਸਿਆਵਾਂ, ਕੁਝ ਡਿਪਾਰਟਮੈਂਟ ਨੂੰ ਲੈ ਕੇ, ਇਸ ਤੋਂ ਇਲਾਵਾ ਕੁਝ ਜਿਹੜੀਆਂ ਪਰਿਵਾਰਿਕ ਵੀ ਕਿਸੇ ਦੀਆਂ ਕੋਈ ਹੈਗੀਆਂ, ਉਹ ਐਸਐਸਪੀ ਸਾਹਿਬ ਨੇ ਸੁਣ ਕੇ ਤਾਂ ਕੁਝ ਤਾਂ ਤੁਰੰਤ ਮੌਕੇ ਤੇ ਹੀ ਹੱਲ ਹੋ ਗਈਆਂ ਤੇ ਕੁਝ ਦੀ ਜਿਹੜੀ ਹੈਗੀ ਹੈ ਅੱਗੇ ਆਫੀਸਰ ਦੀ ਡਿਊਟੀ ਲਾ ਦਿੱਤੀ ਗਈ। ਇਸ ਤੋਂ ਇਲਾਵਾ ਕੁਝ ਮੁਲਾਜ਼ਮਾਂ ਵੱਲੋਂ ਕੋਈ ਆਫਿਸ ਦੇ ਵਿੱਚ ਫਰਨੀਚਰ ਤਾਂ ਹੋਰ ਕੁਝ ਚੀਜ਼ਾਂ ਦੀ ਜ਼ਰੂਰਤ ਦੀ ਡਿਮਾਂਡ ਕੀਤੀ ਗਈ, ਜਿਹੜੀ ਵੀ ਜਲਦੀ ਹੱਲ ਕਰ ਦਿੱਤੀ ਜਾਊਗੀ। ਬਹੁਤ ਹੀ ਵਧੀਆ, ਬਹੁਤ ਹੀ ਅੱਛਾ ਲੱਗਾ। ਸਾਰੇ ਮੁਲਾਜ਼ਮ ਜਿਹੜੇ ਕਾਫੀ ਕੋਈ ਉਮਰ ਅੱਸੀ ਪਚਾਸੀ ਸਾਲ ਦੇ ਵੀ ਅੱਜ ਉਹ ਵਧੀਆ ਸਿਹਤਯਾਬ ਆ। ਐਂ ਲੱਗਦਾ ਵਾ ਵੀ ਆਪਣੇ ਉਹ ਪਰਿਵਾਰ ਦੇ ਵਿੱਚ ਹੀ ਸਾਰੇ ਦੁਬਾਰਾ ਵਧੀਆ ਤਰੀਕੇ ਨਾਲ ਸਾਰਿਆਂ ਨੂੰ ਮਿਲੇ ਗਿਲੇ ਆ। ਇੱਦਾਂ ਅਸੀਂ ਐਲਡਰਸ ਡੇ ਤੇ ਵੀ ਔਰ ਇਸ ਤੋਂ ਇਲਾਵਾ ਵੀ ਕਿਤੇ ਵੀ ਕੋਈ ਮੁਲਾਜ਼ਮਾਂ ਦੀ ਕੋਈ ਵੀ ਦੁੱਖ ਤਕਲੀਫ ਹੋਵੇ, ਹਮੇਸ਼ਾ ਸ਼੍ਰੀ ਮੁਕਤਸਰ ਸਾਹਿਬ ਦੇ ਜਿਹੜੇ ਹੈੱਡਕੁਆਟਰ ਤੇ ਡਿਸਟ੍ਰਿਕਟ ਦੇ ਵਿੱਚ ਹਰ ਤੱਤ ਤਿਆਰ ਆ ਉਹਨਾਂ ਦੀ ਮੁਸ਼ਕਲਾਂ ਹੱਲ ਕਰਨ ਲਈ। Thank you.